punjabcongress ਦੇ ਵਿੱਚ ਟਿਕਟਾਂ ਨੂੰ ਲੈ ਕੇ ਮਾਰੋ ਮਾਰੀ ਪੈ ਜਾਂਦੀ ਆ, ਚਾਹੇ ਕੋਈ ਵੀ ਇਲੈਕਸ਼ਨ ਹੋਵੇ, ਚਾਹੇ ਐਮਸੀ ਦਾ ਇਲੈਕਸ਼ਨ ਹੋਵੇ, ਚਾਹੇ ਵਿਧਾਨ ਸਭਾ ਦਾ ਇਲੈਕਸ਼ਨ ਹੋਵੇ, ਚਾਹੇ ਛੋਟੇ ਤੋਂ ਛੋਟਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਵੇ। ਸਭ ਤੋਂ ਜ਼ਿਆਦਾ ਜੇਕਰ ਧੜੇ ਕਿਸੇ ਪਾਰਟੀ ਦੇ ਵਿੱਚ ਹਨ ਤੇ ਉਹ ਆ punjabcongress ਦੇ ਵਿੱਚ, ਕਿਉਂਕਿ ਪਾਰਟੀ ਦਿੱਲੀ ਤੋਂ ਚੱਲਦੀ ਆ ਤੇ ਇਸ ਦੇ ਵਿੱਚ ਵੱਖ-ਵੱਖ ਧੜੇ ਆ। ਆਪਾਂ ਜਾਣਦੇ ਆ ਕਿ ਸਮੇਂ-ਸਮੇਂ ਤੇ ਕਦੇ ਹਰਚਰਨ ਸਿੰਘ ਬਰਾੜ, ਬੀਬੀ ਰਜਿੰਦਰ ਕੌਰ ਭੱਠਲ ਦਾ ਧੜਾ ਸੀ, ਫਿਰ ਕੈਪਟਨ ਅਮਰਿੰਦਰ ਸਿੰਘ, ਬੀਬੀ ਰਜਿੰਦਰ ਕੌਰ ਭੱਠਲ ਦਾ ਧੜਾ ਬਣ ਗਿਆ, ਫਿਰ ਕੈਪਟਨ ਅਮਰਿੰਦਰ ਸਿੰਘ, ਪ੍ਰਤਾਪ ਸਿੰਘ ਬਾਜਵਾ ਦਾ ਧੜਾ ਬਣ ਗਿਆ ਤੇ ਹੁਣ ਜਦੋਂ ਸੱਤਾ ਤੋਂ ਬਾਹਰ ਆ ਪਾਰਟੀ, ਹੁਣ ਜਿਹੜਾ ਧੜਾ ਉਹ ਬਣਿਆ ਹੋਇਆ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ, ਰਾਣਾ ਗੁਰਜੀਤ ਸਿੰਘ, ਪ੍ਰਤਾਪ ਸਿੰਘ ਬਾਜਵਾ, ਇਹ ਵੱਡੇ ਧੜੇ ਆ। ਇਹਨਾਂ ਦੇ ਵਿੱਚੋਂ ਹਰ ਇੱਕ ਧੜਾ ਦੂਜੇ ਧੜੇ ਨੂੰ ਖੋਰਾ ਲਾਉਣ ਦੇ ਲਈ ਤਤਪਰ ਰਹਿੰਦਾ। ਲੁਧਿਆਣਾ ਦੇ ਵਿੱਚ ਲੰਘੀ ਜਿਮਨੀ ਚੋਣ ਦੇ ਵਿੱਚ ਆਪਾਂ ਵੇਖਿਆ ਕਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਜਦੋਂ ਇਲੈਕਸ਼ਨ ਲੜ ਰਹੇ ਸੀ ਤੇ ਵੱਡੇ ਵੱਡੇ ਲੀਡਰ ਉਦੋਂ ਉਹਨਾਂ ਦੀ ਕੰਪੇਨ ਕਰਨ ਦੇ ਲਈ ਨਹੀਂ ਪਹੁੰਚੇ, ਜਿਨ੍ਹਾਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਆ, ਉਹ ਵੀ ਉੱਥੇ ਨਹੀਂ ਗਏ। ਇਸ ਦੇ ਨਾਲ ਨਾਲ ਉਪ ਮੁੱਖ ਮੰਤਰੀ ਰੰਧਾਵਾ ਸੁਖਜਿੰਦਰ ਸਿੰਘ, ਉਹ ਵੀ ਉੱਥੇ ਨਹੀਂ ਪਹੁੰਚੇ। ਇਸ ਦੇ ਨਾਲ ਨਾਲ ਪ੍ਰਤਾਪ ਸਿੰਘ ਬਾਜਵਾ, ਉਹ ਵੀ ਉੱਥੇ ਕੰਪੇਨ ਕਰਨ ਦੇ ਲਈ ਨਹੀਂ ਪਹੁੰਚੇ। ਤੇ ਆਖਰ ਦੇ ਵਿੱਚ ਜਿਹੜੀ ਜਿੱਤੀ ਹੋਈ ਸੀਟ ਮੰਨੀ ਜਾਂਦੀ ਸੀ, ਜੋ ਮੰਨਿਆ ਜਾ ਰਿਹਾ ਸੀ ਕਿ ਤਕਰੀਬਨ ਤਕਰੀਬਨ ਇਹ ਸੀਟ ਆ ਜਿਹੜੀ ਵੱਡੇ ਮਾਰਜਨ ਦੇ ਨਾਲ ਕਾਂਗਰਸ ਜਿੱਤ ਸਕਦੀ ਹੈ, ਕਿਉਂਕਿ ਐਂਟੀ ਇਨਕੰਬੈਂਸੀ ਸੀ, ਸ਼ਹਿਰਾਂ ਦੇ ਵਿੱਚੋਂ ਪਛੜ ਗਈ ਸੀ ਆਮ ਆਦਮੀ ਪਾਰਟੀ, ਪਰ ਆਮ ਆਦਮੀ ਪਾਰਟੀ ਉੱਥੇ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ ਤੇ ਭਾਰਤ ਭੂਸ਼ਣ ਆਸ਼ੂ ਹਾਰ ਗਏ। ਉਸ ਤੋਂ ਬਾਅਦ ਨਵੇਂ-ਨਵੇਂ ਸ਼ਾਮਲ ਹੋਏ ਬੈਂਸ ਬ੍ਰਦਰ, ਉਹ ਸਾਹਮਣੇ ਆਏ। ਸਿਮਰਜੀਤ ਸਿੰਘ ਬੈਂਸ ਨੇ ਕਿਹਾ ਕਿ ਦਸ ਹਜ਼ਾਰ ਵੋਟਾਂ ਤੇ ਹਾਰੇ ਆ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਸਾਨੂੰ ਕੰਪੇਨ ਦੇ ਲਈ ਨਹੀਂ ਕਿਹਾ, ਜੇਕਰ ਕਿਹਾ ਹੁੰਦਾ ਤੇ ਅਸੀਂ ਠੁੱਡ ਮਾਰ ਕੇ ਪੰਜ ਹਜ਼ਾਰ ਵੋਟ ਪਵਾ ਸਕਦੇ ਸੀ, ਕਿਉਂਕਿ ਜਦੋਂ ਮੈਂ ਪਹਿਲਾਂ ਵੀ ਇਲੈਕਸ਼ਨ ਇੱਥੋਂ ਲੜੇ ਆ, ਜਦੋਂ ਮੈਂ ਲੋਕ ਸੰਘ ਜਿਹੜੀ ਲੋਕ ਇਨਸਾਫ ਪਾਰਟੀ ਵੱਲੋਂ ਇਲੈਕਸ਼ਨ ਲੜੇ ਆ, ਉਦੋਂ ਮੈਂ ਆਜ਼ਾਦ ਖੜ੍ਹ ਕੇ ਇਹਨਾਂ ਹਲਕਿਆਂ ਦੇ ਵਿੱਚੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਵੋਟ ਆ ਜਿਹੜੀ ਉਹ ਲੈਂਦਾ ਰਿਹਾ। ਤੇ ਆਪਾਂ ਸਭ ਜਾਣਦੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵੀ ਇੱਕ ਮਜ਼ਬੂਤ ਧੜਾ, ਜਦੋਂ ਉਹ ਉੱਥੇ ਜਾ ਕੇ ਲੁਧਿਆਣੇ ਲੜੇ ਟਿਕਟ ਤੇ ਜਿੱਤੇ ਆ, ਇਸ ਕਰਕੇ ਉਹਨਾਂ ਨੂੰ ਵੀ ਨਹੀਂ ਬੁਲਾਇਆ ਗਿਆ ਤੇ ਖਮਿਆਜਾ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ। ਕਾਂਗਰਸ ਦੇ ਵਰਕਰ ਮਾਯੂਸ ਸੀ। ਉਸ ਤੋਂ ਬਾਅਦ ਵੀਹ ਸੌ ਸਤਾਈ ਦੀਆਂ ਜਿਹੜੀਆਂ ਜੋੜ ਤੋੜਾਂ ਹੋਣੀਆਂ ਸ਼ੁਰੂ ਹੋ ਗਈਆਂ। ਸਾਰੇ ਹਲਕਿਆਂ ਦੇ ਵਿੱਚ ਹੀ ਜਿਹੜੇ ਵੱਡੇ ਵੱਡੇ ਆਗੂ ਸੀ, ਉਹ ਸਰਗਰਮ ਸੀ, ਉਹਨਾਂ ਵੱਲੋਂ ਜ਼ੋਰ ਜਮਾਈ ਕੀਤੀ ਜਾ ਰਹੀ ਸੀ, ਕਿਉਂਕਿ ਆਪਾਂ ਵੇਖਿਆ ਵੀਹ ਸੌ ਬਾਈ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਉਸ ਦੇ ਉਮੀਦਵਾਰ ਇਲੈਕਸ਼ਨ ਹਾਰ ਗਏ ਸੀ। ਇਸ ਕਰਕੇ ਇਸ ਵਾਰ ਜਿੱਤਣ ਦੇ ਲਈ ਕਾਂਗਰਸ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਉਣਾ ਸ਼ੁਰੂ ਕਰਤਾ। ਪਹਿਲਾਂ ਜ਼ਿਲ੍ਹਾ ਪ੍ਰਧਾਨ, ਫਿਰ ਬਲਾਕ ਪ੍ਰਧਾਨ, ਸਾਰੇ ਜਿਹੜੇ ਵਿੰਗਾਂ ਦੇ ਪ੍ਰਧਾਨ ਬਣਾਏ, ਪਰ ਕਿਤੇ ਨਾ ਕਿਤੇ ਜਿਹੜੇ ਸਿਟਿੰਗ ਐਮਐਲਏ ਆ ਜਾਂ ਫਿਰ ਪਹਿਲਾਂ ਸਾਬਕਾ ਐਮਐਲਏ ਆ, ਉਹਨਾਂ ਦੇ ਪੈਰਲਲ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਬੀਜੇਪੀ ਦੇ ਵਿੱਚ ਚਲੇ ਗਏ ਸੀ। ਤੇ ਉਸ ਤੋਂ ਬਾਅਦ ਬਾਜਵਾ ਦਾ ਜਿਹੜਾ ਬਿਆਨ ਆਇਆ ਸੀ ਕਿ ਜਿਹੜਾ ਬੀਜੇਪੀ ਦੇ ਵਿੱਚ ਚਲਾ ਗਿਆ ਆਗੂ ਆ, ਉਹ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਤਾਂ ਹੋ ਸਕਦਾ, ਪਰ ਉਹ ਐਮਐਲਏ ਦੀ ਚੋਣ ਨਹੀਂ ਲੜ ਸਕਦਾ ਦਸ ਸਾਲਾਂ ਦੇ ਲਈ। ਇਸ ਕਰਕੇ ਸਾਰੇ ਹੀ ਆਗੂਆਂ ਨੂੰ ਵੱਡੀ ਤਾਦਾਦ ਦੇ ਵਿੱਚ ਪੰਦਰਾਂ ਤੋਂ ਵੀਹ ਜਿਹੜੇ ਸਾਬਕਾ ਐਮਐਲਏ ਕਾਂਗਰਸ ਦੇ ਭਾਜਪਾ ਚਲੇ ਗਏ ਸੀ, ਉਹਨਾਂ ਨੂੰ ਫਿਕਰ ਲੱਗਾ ਹੋਇਆ ਕਿ ਕਿਸ ਨੂੰ ਟਿਕਟ ਮਿਲੂਗੀ। ਇਸ ਲਈ ਜ਼ੋਰ ਜਮਾਈ ਕੀਤੀ ਜਾ।